ਬੁਲਬੁਲ, ਬੁਲਬੁਲ, ਤੇਰਾ ਫੋਨ ਵੱਜ ਰਿਹਾ ਹੈ।
Unknown caller.
ਬੁਲਬੁਲ, ਤੇਰਾ ਫੋਨ ਵੱਜ ਰਿਹਾ ਹੈ। ਮੈਨੂੰ ਲੱਗਦਾ ਨਹਾਉਣ ਚਲੀ ਗਈ ਤਾਂ ਨਾ, ਮੈਂ ਹੀ ਚੱਕ ਲੈਣੀ ਆ। ਹੈਲੋ, ਫੋਨ ਵੀ ਕੱਟਤਾ।
ਹਾਂ ਭਾਬੀ,
ਆ
ਤੁਸੀਂ ਮੇਰਾ ਫੋਨ ਹੱਥ 'ਚ ਫੜੀ ਕੀ ਕਰ ਰਹੇ ਹੋ?
ਉਹ ਅਸਲ 'ਚ ਨਾ ਤੇਰਾ ਫੋਨ ਵੱਜ ਰਿਹਾ ਸੀਗਾ ਤੇ ਮੈਂ ਚੱਕ ਲਿਆ ਤੇਰਾ ਫੋਨ।
ਮਤਲਬ ਤੁਸੀਂ ਮੇਰਾ ਫੋਨ ਅਟੈਂਡ ਕਰਿਆ, ਰਾਈਟ?
ਆ ਹਾਂ, ਉਹ ਤੇਰਾ ਫੋਨ ਆ ਰਿਹਾ ਸੀ, ਮੈਂ ਤੈਨੂੰ ਕਿੰਨੀਆਂ ਹਾਕਾਂ ਵੀ ਮਾਰੀਆਂ, ਮੈਨੂੰ ਲੱਗਦਾ ਤੂੰ ਨਹਾਉਣ ਚਲੀ ਗਈ ਸੀਗੀ।
ਘੱਟੋ ਘੱਟ ਨਾ ਜੇ ਕਿਸੇ ਦੀ ਚੀਜ਼ ਨੂੰ ਹੱਥ ਲਾਈਦਾ ਨਾ, ਉਹਨੂੰ ਪੁੱਛ ਕੇ ਲਾਈਦਾ ਹੁੰਦਾ। ਤੁਹਾਨੂੰ ਇੰਨੀ ਵੀ ਕਾਮਨ ਸੈਂਸ ਨਹੀਂ ਹੈਗੀ?
ਬੁਲਬੁਲ, ਤੇਰਾ ਫੋਨ ਇੱਕ ਵਾਰੀ ਨਹੀਂ, ਘੱਟੋ ਘੱਟ ਚਾਰ ਵਾਰੀ ਵੱਜ ਗਿਆ। ਮੈਂ ਤੈਨੂੰ ਹਾਕਾਂ ਵੀ ਮਾਰੀਆਂ, ਮੈਂ ਕਿਹਾ ਕਿਸੇ ਦਾ ਜ਼ਰੂਰੀ ਵੀ ਹੋ ਸਕਦਾ।
ਜ਼ਰੂਰੀ ਹੋ ਸਕਦਾ ਫਿਰ ਮੈਂ ਗੱਲ ਕਰਨ ਨੂੰ ਬੈਠੀ ਆ ਨਾ, ਤੁਸੀਂ ਫੋਨ ਕਾਹਤੋਂ ਚੱਕਿਆ? ਕਿੰਨੀ ਵਾਰੀ ਮੈਂ ਸਮਝਾਈ ਆ ਮੈਂ ਤੁਹਾਨੂੰ, ਰਹਿ ਗਏ ਨਾ ਉਹੀ ਅਨਪੜ੍ਹ ਦੇ ਅਨਪੜ੍ਹ।
ਚੱਲ ਚੱਲ, ਮੇਰੇ ਤੋਂ ਗਲਤੀ ਹੋ ਗਈ, ਸੌਰੀ।
ਅੱਗੇ ਤੋਂ ਪਲੀਜ਼ ਮੇਰੇ ਫੋਨ ਨੂੰ ਹੱਥ ਨਾ ਲਾਇਆ ਕਰੋ।
ਚੱਲ ਹੁਣ ਤੂੰ ਕਾਲਜ ਜਾਣਾ, ਮੈਂ ਰੋਟੀ ਬਣਾ ਦਾਂ।
ਉਹੀ ਕਹਿਣ ਆਈ ਸੀਗੀ ਵੀ ਕੁਛ ਖਾਣ ਨੂੰ ਦੇ ਦਿਓ, ਮੈਂ ਲੇਟ ਹੋਈ ਜਾਂਦੀ ਹਾਂ ਕਾਲਜ ਲਈ।
ਠੀਕ ਹੈ।
ਨਾਲੇ ਇੱਕ ਗੱਲ ਹੋਰ, ਮੈਨੂੰ ਤੁਸੀਂ ਪੰਦਰਾਂ ਸੌ ਵੀ ਲਿਆ ਕੇ ਦੇ ਦਿਓ, ਮੇਰੇ ਕੋਲ ਹੈ ਨਹੀਂ ਪੈਸੇ।
ਪੰਦਰਾਂ ਸੌ? ਪਰ ਮੈਂ ਤਾਂ ਹਜ਼ਾਰ ਰੁਪਇਆ ਰੱਖਿਆ ਸੀ ਸਿਲੰਡਰ ਭਰਵਾਉਣ ਵਾਸਤੇ।
ਜਦੋਂ ਪੈਸੇ ਦੇਣੇ ਹੁੰਦੇ ਆ ਨਾ, ਉਦੋਂ ਸੁਣਾਈਆਂ ਹੀ ਕਰਦੇ ਹੋ ਬਸ। ਮੈਨੂੰ ਨਹੀਂ ਚਾਹੀਦੇ ਹੈਗੇ, ਕੋਈ ਲੋੜ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ, ਤੂੰ ਪੈਸੇ ਲੈ ਜਾ, ਮੈਂ ਦੇਖ ਲਾਂਗੀ ਕੀ ਕਰਨਾ। ਬਾਕੀ ਮੈਂ ਤੈਨੂੰ ਐਂ ਕਹਿੰਦੀ ਸੀਗੀ ਵੀ ਇਹ ਮੁੰਡਾ ਕੌਣ ਆ? ਤੇਰੇ ਨਾਲ ਪੜਦਾ?
ਹਾਂ, ਮੇਰੇ ਨਾਲ ਪੜਦਾ। ਤੁਸੀਂ ਕੀ ਲੈਣਾ? ਲੈਣਾ ਕੁਛ?
ਪੈਸੇ ਲਿਆ ਕੇ ਦਿੰਨੀ ਆ ਤੇ ਰੋਟੀ ਖਾ ਲਈ। ਇੱਕ ਤਾਂ ਨਾ ਇਸ ਕੁੜੀ ਦੀ ਮੈਨੂੰ ਸਮਝ ਨਹੀਂ ਆਉਂਦੀ, ਕਈ ਦਿਨਾਂ ਤੋਂ ਇਹਦਾ ਸੁਭਾਅ ਜਿਹਾ ਹੋਰ ਹੀ ਤਰ੍ਹਾਂ ਦਾ ਹੋ ਗਿਆ। ਪਹਿਲਾਂ ਚੰਗੀ ਭਲਾ ਹੁੰਦੀ ਸੀਗੀ ਤੇ ਹੁਣ ਹੁਣ ਇਹ ਬੋਲਣਾ ਵੀ ਭੁੱਲ ਗਈ ਵੀ ਆਪਦੀ ਭਾਬੀ ਨਾਲ ਕਿਵੇਂ ਗੱਲ ਕਰੀਦੀ ਆ। ਮੈਂ ਹੀ ਬੇਵਕੂਫ ਹਾਂ, ਸਾਰਾ ਦਿਨ ਇਹਦੇ ਮੂਹਰੇ ਭੱਜੀ ਫਿਰਦੀ ਰਹਿੰਦੀ ਆ ਵੀ ਬੁਲਬੁਲ ਆਹ ਖਾ ਲਾ, ਆਹ ਪੀ ਲਾ, ਲੈ ਮੈਂ ਕਿ ਤੇਰੇ ਕੱਪੜੇ ਧੋ ਦਾਂ, ਲੈ ਮੈਂ ਤੇਰਾ ਆਹ ਕੰਮ ਕਰਦਾ, ਤੇ ਇਹ ਇਹ ਮੈਨੂੰ ਟੱਚ ਕਰਕੇ ਨਹੀਂ ਜਾਣਦੀ।
ਲੈ ਦੱਸ, ਐਡਾ ਕੀ ਹੋ ਗਿਆ ਸੀ? ਕੱਲਾ ਫੋਨ ਹੀ ਚੱਕਿਆ ਸੀ ਮੈਂ, ਮੈਨੂੰ ਕਿੰਨਾ ਕੁ ਸੁਣਾਤਾ ਇਹਨੇ।
ਕਿੰਨੀ ਵਾਰੀ ਸਮਝਾਇਆ ਮੈਂ ਤੁਹਾਨੂੰ ਵੀ ਜਦੋਂ ਮੈਂ ਘਰੇ ਹੁੰਦੀ ਆ ਨਾ, ਮੈਨੂੰ ਫੋਨ ਨਾ ਕਰਿਆ ਕਰੋ, ਉਸ ਤੋਂ ਪਹਿਲਾਂ ਮੈਸੇਜ ਛੱਡ ਦਿਆ ਕਰੋ ਵੀ ਆ ਜਾ, ਲੇਟ ਹੋ ਰਹੇ ਆਪਾਂ। ਫਸਾਤਾ ਸੀ ਅੱਜ ਮੈਨੂੰ, ਭਾਬੀ ਨੇ ਫੋਨ ਚੱਕ ਲਿਆ ਸੀ।
ਆ ਯਾਰ ਮੈਨੂੰ ਕੀ ਪਤਾ, ਮੈਂ ਤਾਂ ਇਕੱਲਾ ਹੈਲੋ ਕਿਹਾ।
ਹੈਲੋ ਕਿਹਾ? ਕਿਉਂ ਹੈਲੋ ਤੋਂ ਪਛਾਣ ਨਹੀਂ ਆਉਂਦੀ ਤੁਹਾਨੂੰ ਵੀ ਬੋਲਦਾ ਕੌਣ ਹੈ?
ਯਾਰ ਤੈਨੂੰ ਪਹਿਲਾਂ ਵੀ ਕਿੰਨੇ ਵਾਰੀ ਕਿਹਾ ਨਾ, ਫੋਨ ਕੋਲੇ ਰੱਖ ਲਿਆ ਕਰ ਜਾਂ ਇਹਨੂੰ ਲੌਕ ਲਾ ਦੇ।
ਨਹਾਉਣ ਗਈ ਸੀਗੀ ਮੈਂ, ਠੀਕ ਹੈ? ਨਹਾਉਣ ਵੇਲੇ ਵੀ ਫੋਨ ਜੇਬ 'ਚ ਪਾ ਕੇ ਰੱਖਾਂ ਮੈਂ? ਨਾਲੇ ਲੌਕ ਦੀ ਗੱਲ ਕਰਦੇ ਹੋ, ਆ ਲੌਕ ਤਾਂ ਲੱਗਿਆ ਪਿਆ, ਹੁਣ ਜਿਹਦਾ ਫੋਨ ਆਉਣਾ ਉਹ ਤਾਂ ਆ ਹੀ ਜਾਣਾ, ਉਹਨੂੰ ਥੋੜੀ ਮੈਂ ਰੋਕ ਸਕਦੀ ਆ।
ਉਹ ਯਾਰ ਹੁਣ ਤੂੰ ਤਾਂ ਮੇਰੇ ਤੇ ਚੜੀ ਜਾਂਦੀ ਹੈ ਫਿਰ, ਮੇਰਾ ਕੀ ਕਸੂਰ ਹੈ ਇਹਦੇ ਚ?
ਕਸੂਰ ਤੁਹਾਡਾ ਹੀ ਹੈ, ਤੁਸੀਂ ਫੋਨ ਲਾਇਆ ਤੇ ਫੋਨ ਚੱਕ ਲਿਆ ਭਾਬੀ ਨੇ, ਕਸੂਰ ਤੁਹਾਡਾ ਹੀ ਹੈ।
ਯਾਰ ਹੁਣ ਮੈਨੂੰ ਕੀ ਪਤਾ ਫੋਨ ਕੋਈ ਹੋਰ ਚੱਕੂ।
ਮੈਨੂੰ ਨਹੀਂ ਪਤਾ ਹੈਗਾ, ਅੱਗੇ ਤੋਂ ਧਿਆਨ ਰੱਖਿਆ ਕਰੋ। ਕਿੰਨੀ ਵਾਰੀ ਸਮਝਾਈ ਆ ਮੈਂ।
ਉਹ ਯਾਰ ਤੂੰ ਤਾਂ ਆਪਦਾ ਗੁੱਸਾ ਹੁਣ ਮੇਰੇ ਤੇ ਲਾਉਣੀ ਆ, ਗਲਤੀ ਆ ਮੇਰੀ ਆ।
ਮੈਂ ਆਪਦਾ ਗੁੱਸਾ ਲਾ ਰਹੀ ਹਾਂ, ਤੁਹਾਡਾ ਗੁੱਸਾ ਤੁਹਾਡੇ ਤੇ ਹੀ ਲਾ ਰਹੀ ਹਾਂ ਮੈਂ, ਠੀਕ ਹੈ?
ਉਹ ਚੱਲ ਠੀਕ ਆ, ਚੰਗਾ ਬਾਬਾ, ਗਲਤੀ ਹੋ ਗਈ।
ਮੈਂ ਨਹੀਂ ਬੁਲਾਉਣਾ ਹੈਗਾ।
ਉਹ ਨਹੀਂ ਯਾਰ, ਲੈ ਆਏ ਕਿਵੇਂ ਸਰਜੂ ਆ ਫਿਰ?
ਮੇਰਾ ਤਾਂ ਸਰਜੂ, ਤੁਹਾਡਾ ਮੈਨੂੰ ਪਤਾ ਨਹੀਂ।
ਆ ਨਹੀਂ ਸਰਦਾ ਮੇਰਾ ਵੀ ਨਹੀਂ ਸਰਨਾ ਯਾਰ। ਨਾਲੇ ਯਾਰ ਇਹ ਚ ਹੁਣ ਮੰਨ ਲੈਣਾ ਮੇਰੀ ਗਲਤੀ ਨਾਲੇ ਕੋਈ ਨਹੀਂ ਹੈਗੀ, ਮੈਂ ਤੈਨੂੰ ਦੱਸਾਂ।
ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਇਹੋ ਜਿਹੀ ਹਰਕਤਾਂ ਨਾ ਕਰਿਆ ਕਰੋ। ਉਹ ਮੁੰਡੇ ਖੁੰਡੇ ਦੇਖਿਓ ਮੇਰੇ ਪਿੰਡ ਦੇ ਨੇ, ਕਿਵੇਂ ਝਾਕੀ ਜਾਂਦੇ ਨੇ।
ਆ ਇੱਕ ਮਿੰਟ ਪਹਿਲਾਂ ਤਾਂ ਕੀ ਕਿਹਾ ਸੀ, ਜਿਹੜਾ ਪਿਆਰ ਕਰਦਾ।
ਸੰਗ ਸ਼ਰਮ ਹੀ ਨਹੀਂ ਹੈਗੀ ਤੁਹਾਨੂੰ।
ਉਹ ਯਾਰ ਸੰਗ ਸ਼ਰਮ ਵਾਲੀ ਕੀ ਗੱਲ ਹੈ, ਨਾਰਮਲ ਗੱਲਾਂ ਨੇ ਤਾਂ।
ਮੇਰੇ ਘਰੇ ਨਾ ਸ਼ੱਕ ਹੋ ਚੁੱਕਾ ਹੈ ਵੀ ਮੁੰਡਿਆਂ ਦੇ ਫੋਨ ਆਉਣ ਲੱਗ ਗਏ। ਜੇ ਭਾਬੀ ਨੇ ਵੀਰੇ ਨੂੰ ਦੱਸਤਾ ਨਾ, ਖੈਰ ਨਹੀਂ ਮੇਰੀ।
ਯਾਰ ਨਾ ਉਹ ਤੂੰ ਐਡਜਸਟ ਕਰਨਾ ਸਾਰਾ ਕੁਝ ਕਿਵੇਂ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਸਰਦਾ ਯਾਰ ਫੋਨ ਲਾਈ।
ਹਾਂ ਹਾਂ, ਮੈਂ ਐਡਜਸਟ ਕਰਾਂ, ਤੁਸੀਂ ਐਡਜਸਟ ਨਾ ਕਰਿਓ ਬਿਨਾਂ ਗੱਲ ਕਰੇ।
ਉਹ ਮੈਂ ਕਰਤਾ ਰਿਹਾ।
ਚੰਗਾ ਚੰਗਾ ਚੰਗਾ, ਮੇਰਾ ਦਿਮਾਗ ਨਾ ਖਰਾਬ ਕਰੋ, ਮੈਂ ਕਾਲਜ ਲਈ ਪਹਿਲੇ ਹੀ ਲੇਟ ਹੋ ਰਹੀ ਹਾਂ। ਚੱਲੀਏ ਹੁਣ ਆਪਾਂ।
ਹੁਣੀ ਇੰਨਾ ਜਲਦੀ?
ਹੋਰ ਬੰਕ ਤਾਂ ਮੈਂ ਮਾਰ ਨਹੀਂ ਸਕਦੀ। ਚਲੋ ਚੱਲੀਏ ਹੁਣ।
ਉਹ ਯਾਰ ਜੀ ਨਹੀਂ ਕਰਦਾ।
ਚਲੋ।
ਮੈਂ ਪਹੁੰਚਦਾ ਬਸ, ਘੰਟੇ ਤੱਕ ਆਉਣਾਗਾ ਤੇਰੇ ਕੋਲੇ। ਹਾਂ, ਬਸ ਤੁਰਦਾ ਮੈਂ, ਠੀਕ ਹੈ? ਠੀਕ ਹੈ ਭਰਾ।
ਬਿਜ਼ੀ ਹੋ ਤੁਸੀਂ?
ਨਾ ਨਾ, ਦੱਸ ਕਿਵੇਂ ਸੀ ਡਿੰਪਲ?
ਬਸ ਵੈਸੇ ਹੀ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ, ਉਹ ਸਿਲੰਡਰ ਭਰਵਾਉਣ ਵਾਸਤੇ ਪੈਸੇ ਦੇ ਦਿਓ ਮੈਨੂੰ।
ਤੈਨੂੰ ਦਿੱਤੇ ਤਾਂ ਹੈਗੇ ਸੀ ਮੈਂ ਪੈਸੇ ਪਰਸੋਂ, ਉਹ ਕਿੱਥੇ ਐ?
ਉਹ ਅਸਲ ਦੇ ਵਿੱਚ ਨਾ ਬੁਲਬੁਲ ਨੂੰ ਪੈਸੇ ਚਾਹੀਦੇ ਸੀਗੇ, ਪੰਦਰਾਂ ਸੌ ਰੁਪਈਆ, ਫਿਰ ਮੈਂ ਉਹਨੂੰ ਦੇਤੇ।
ਤੈਨੂੰ ਪਤਾ ਤਾਂ ਹੈਗਾ ਡਿੰਪਲ, ਹਜੇ ਮੇਰੀ ਸੈਲਰੀ ਵੀ ਨਹੀਂ ਆਈ ਯਾਰ। ਸੈਲਰੀ ਆ ਜਾਂਦੀ ਫਿਰ ਮੈਂ ਤੈਨੂੰ ਦੇ ਦੂੰਗਾ।
ਉਹ ਤਾਂ ਚਲ ਤੁਹਾਡੀ ਗੱਲ ਠੀਕ ਆ, ਪਰ ਫਿਰ ਹੁਣ ਬੁਲਬੁਲ ਨੂੰ ਵੀ ਚਾਹੀਦੇ ਸੀਗੇ, ਮੈਂ ਤਾਂ ਉਹਨੂੰ ਤਾਂ ਫੜਾ ਤੇ, ਮੈਨੂੰ ਐ ਸੀਗਾ ਵੀ ਸ਼ਾਇਦ ਤੁਹਾਡੇ ਕੋਲ ਪੈਸੇ ਹੋਣਗੇ, ਚੱਲ ਮੈਂ ਤੁਹਾਡੇ ਤੋਂ ਲੈ ਲਾਂਗੀ।
ਚੱਲ ਤੂੰ ਐਂ ਕਰ, ਚਾਚੀ ਤੋਂ ਫੜ ਲੈ ਜਾ ਕੇ ਪੈਸੇ, ਤੇ ਆਪਾਂ ਜਦੋਂ ਸੈਲਰੀ ਆਈ ਉਹਦੇ ਦੇ ਦਾਂਗੇ ਉਹਨਾਂ ਨੂੰ।
ਹੱਦ ਕਰੀ ਜਾਂਦੇ ਹੋ ਤੁਸੀਂ ਵੀ, ਕਹਿੰਦੇ ਚਾਚੀ ਤੋਂ ਲੈ ਲੈ ਪੈਸੇ। ਤੁਹਾਨੂੰ ਐ ਪਤਾ ਹੈ, ਚਾਚੀ ਕੋਲ ਮੈਂ ਪਿਛਲੀ ਵਾਰ ਗਈ ਸੀ ਪੁੱਛਣ ਤੇ ਚਾਚੀ ਨੇ ਮੈਨੂੰ ਉਦੋਂ ਹੀ ਜਵਾਬ ਦੇਤਾ ਸੀ। ਪੈਸੇ ਤਾਂ ਕੀ, ਅਗਲੀ ਨੇ ਸਿਲੰਡਰ ਵੀ ਨਹੀਂ ਸੀ ਆਪਣੇ ਘਰੋਂ ਦਿੱਤਾ। ਨਾਲੇ ਵੈਸੇ ਵੀ ਜੇ ਉਹਦੇ ਘਰ ਸਿਲੰਡਰ ਜਾਂ ਪੈਸੇ ਹੁੰਦੇ ਨਾ, ਉਹ ਤਾਂ ਤਾਂ ਵੀ ਨਾ ਦਿੰਦੀ, ਜਵਾਬ ਦੇ ਦਿੰਦੀ ਆ ਉਦੋਂ ਹੀ।
ਉਹ ਚਾਚੀ ਦਾ ਇਹ ਜਿਹਾ ਸੁਭਾਅ ਹੈਗਾ, ਤੂੰ ਐਂ ਕਰ ਭਾਬੀ ਤੋਂ ਫੜ ਲਈ ਤੂੰ ਪੈਸੇ, ਤੈਨੂੰ ਪਤਾ ਤਾਂ ਹੈਗਾ ਚਾਚੀ ਦੇ ਸੁਭਾਅ ਦਾ।
ਭਾਬੀ ਤੋਂ ਪੈਸੇ ਫੜਨੇ ਵੀ ਜਿੱਦਾਂ ਬੜੇ ਆਸਾਨ ਨੇ ਨਾ, ਚਾਚੀ ਪਤਾ ਕਿੱਦਾਂ ਦੀ ਆ, ਭਾਬੀ ਦੇ ਲਵੇ ਵੀ ਨਹੀਂ ਬੈਠਣ ਦਿੰਦੀ। ਪੈਸਿਆਂ ਦੀ ਗੱਲ ਕਰਨੀ ਤਾਂ ਬਹੁਤ ਦੂਰ ਦੀ ਗੱਲ ਆ।
ਚੱਲ ਤੂੰ ਐਂ ਕਰ, ਮੈਂ ਤੇਰੇ ਦੋਸਤ ਤੋਂ ਫੜ ਲਿਆਉਣਾ ਆਪਦੇ ਕਿਸੇ ਤੋਂ ਤੇ ਤੈਨੂੰ ਲਿਆ ਕੇ ਦੇ ਦਿੰਦਾ।
ਤੁਸੀਂ ਮੇਰੀ ਗੱਲ ਸੁਣੋ, ਉਹੀ ਮੈਂ ਤੁਹਾਨੂੰ ਕਹਿਣ ਲੱਗੀ ਸੀ, ਤੁਸੀਂ ਕਿਸੇ ਤੋਂ ਪੈਸੇ ਫੜ ਲਓ, ਮੈਂ ਇਹ ਕਰਦੀ ਮੈਂ ਸਿਲੰਡਰ ਬੁੱਕ ਕਰ ਦਿੰਨੀ ਆ।
ਚੱਲ ਠੀਕ ਹੈ, ਤੂੰ ਸਿਲੰਡਰ ਬੁੱਕ ਕਰ ਤੇ ਮੈਂ ਲੈ ਕੇ ਆਉਣਾ ਮੇਰੇ ਦੋਸਤ ਤੋਂ।
ਬਾਕੀ ਮੈਂ ਇਹ ਕਹਿੰਦੀ ਸੀ, ਹੁਣ ਜੇ ਉੱਧਰ ਜਾਣਾ ਹੀ ਆ ਤੁਸੀਂ, ਫਿਰ ਅੱਡੇ ਤੋਂ ਬੁਲਬੁਲ ਨੂੰ ਵੀ ਲੈ ਆਇਓ, ਮੁੜ ਕੇ ਬਾਰ-ਬਾਰ ਗੇੜੇ ਮਾਰਦੇ ਫਿਰੋਂਗੇ।
ਚੱਲ ਠੀਕ ਹੈ, ਚੱਲ ਮੈਂ ਚੱਲਦਾ। ਠੀਕ ਹੈ।
ਠੀਕ ਹੈ, ਚੰਗਾ ਲੈ ਆਇਓ, ਚੰਗਾ ਫਿਰ ਯਾਦ ਨਾਲ।
ਠੀਕ ਹੈ।
ਹੁਣ ਮੈਨੂੰ ਐ ਨਹੀਂ ਸਮਝ ਆਉਂਦੀ, ਪਤਾ ਨਹੀਂ ਕਿਤੇ ਇਹਨਾਂ ਨੂੰ ਪੈਸਿਆਂ ਦਾ ਹੱਲ ਹੋਊਗਾ ਵੀ ਕਿ ਨਾ। ਮੈਂ ਵੀ ਕਮਲੀ ਆ, ਘੱਟੋ ਘੱਟ ਥੋੜੇ ਬਹੁਤੇ ਪੈਸੇ ਤਾਂ ਆਪਦੇ ਹੱਥ 'ਚ ਰੱਖ ਲੈਂਦੀ। ਉਹ ਕੁੜੀ ਵੀ ਨਾ ਐਂ ਜੇ ਮੈਨੂੰ ਬੋਲੀ, ਮੈਨੂੰ ਐ ਸੀ ਚਲੋ ਹੁਣ ਲੋੜ ਹੋਊਗੀ, ਕੀ ਪਤਾ ਸੀਗਾ ਵੀ ਇਹਨਾਂ ਕੋਲ ਵੀ ਨਹੀਂ ਹੋਣੇ ਪੈਸੇ। ਅੱਗੇ ਤੋਂ ਮੈਂ ਹੀ ਕਰਿਆ ਕਰੂੰਗੀ, ਜੋ ਮਰਜ਼ੀ ਹੋ ਜੇ ਆਪਦੇ ਹੱਥ 'ਚ ਪੈਸੇ ਰੱਖਿਆ ਕਰੂੰਗੀ। ਹਾਂ ਲੈ, ਹੁਣ ਭੱਜੇ ਫਿਰਦੇ ਹਾਂ ਅਸੀਂ ਪੈਸਿਆਂ ਕਰਕੇ। ਇਹ ਕਿਹੜਾ ਮੁੰਡਾ ਹੈ? ਇਹ ਕੱਲ ਵੀ ਇਹਨੂੰ ਛੱਡ ਕੇ ਗਿਆ ਸੀਗਾ ਤੇ ਅੱਜ ਵੀ। ਬੁਲਬੁਲ।
ਹਾਂ ਭਾਬੀ।
ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂ ਦੱਸੋ ਕੀ ਗੱਲ ਕਰਨੀ ਹੈ?
ਮੈਂ ਨਾ ਤੇਰੀ ਚਾਚੀ ਘਰੇ ਗਈ ਸੀਗੀ ਦੁੱਧ ਲੈਣ ਵਾਸਤੇ, ਤੇ ਚਾਚੀ ਪੁੱਛਦੇ ਸੀਗੇ, ਕਹਿੰਦੇ ਵੀ ਉਹ ਮੁੰਡਾ ਕੌਣ ਆ ਜਿਹੜਾ ਹੁਣ ਤੈਨੂੰ ਛੱਡ ਕੇ ਗਿਆ ਸੀਗਾ।
ਹੂੰ ਹੂੰ ਦੇਖ ਭਾਬੀ, ਪਹਿਲੀ ਗੱਲ ਤਾਂ ਇਹ, ਜਦੋਂ ਮੈਨੂੰ ਮੁੰਡਾ ਛੱਡ ਕੇ ਗਿਆ ਨਾ, ਉੱਥੇ ਕੋਈ ਵੀ ਨਹੀਂ ਸੀਗਾ।
ਤੇ ਚਾਚੀ ਤਾਂ ਦੇਖ ਨਹੀਂ ਸਕਦੀ। ਤੂੰ ਝੂਠ ਨਾ ਬੋਲਿਆ ਕਰ, ਸੱਚੀ ਸੱਚੀ ਕਹਿ ਦੇ ਨਾ ਵੀ ਮੈਂ ਜਾਣਨਾ ਚਾਹੁੰਦੀ ਵੀ ਇਹ ਮੁੰਡਾ ਕੌਣ ਹੈ। ਚਾਚੀ ਨੂੰ ਕਿਉਂ ਬਦਨਾਮ ਕਰਦੀ ਹੈ?
ਦੇਖ ਬੁਲਬੁਲ, ਮੈਨੂੰ ਗਲਤ ਨਾ ਸਮਝ। ਭਲਾ ਮੈਂ ਕਿ ਐਦਾਂ ਕਿਉਂ ਸੋਚੂੰਗੀ? ਨਾਲੇ ਮੈਨੂੰ ਚਾਚੀ ਨੇ ਆਪ ਕਿਹਾ, ਨਹੀਂ ਤਾਂ ਮੈਨੂੰ ਕੀ ਲੋੜ ਸੀਗੀ? ਜੇ ਨਹੀਂ ਤੈਨੂੰ ਯਕੀਨ ਨਾ, ਜਾ ਕੇ ਤੂੰ ਆਪ ਚਾਚੀ ਨਾਲ ਗੱਲ ਕਰ ਲੈ, ਫਿਰ ਤੈਨੂੰ ਲੱਗ ਜੂਗਾ ਪਤਾ।
ਵਾਹ ਭਾਬੀ, ਮੈਂ ਆਪਣੀ ਇਨਸਲਟ ਆਪ ਕਰਾਵਾਂ ਜਾ ਕੇ, ਹਨਾ? ਵੀ ਦੱਸੋ ਤੁਸੀਂ ਕਿੱਥੇ ਮੁੰਡਾ ਵੇਖ ਲਿਆ ਤੇ ਕੌਣ ਸੀ?
ਤੇ ਚਾਚੀ ਨੇ ਕਿਹਾ ਸੀ ਬੁਲਬੁਲ, ਮੈਂ ਤੈਨੂੰ ਤਾਂ ਪੁੱਛਦੀ ਆ, ਨਹੀਂ ਤਾਂ ਇਹ ਤੋਂ ਪਹਿਲਾਂ ਮੈਂ ਤੈਨੂੰ ਕਿਉਂ ਨਹੀਂ ਪੁੱਛਿਆ?
ਦੇ- ਦੇਖ ਭਾਬੀ, ਮੈਂ ਤੈਨੂੰ ਜਾਣਦੀ ਆ ਤੇ ਚਾਚੀ ਨੂੰ ਵੀ ਜਾਣਦੀ ਆ ਮੈਂ, ਕੌਣ ਕਿੰਨੇ ਕ ਪਾਣੀ 'ਚ ਹੈ ਸਭ ਪਤਾ ਮੈਨੂੰ, ਠੀਕ ਹੈ? ਨਾਲੇ ਮੇਰੀ ਲਾਈਫ 'ਚ ਨਾ ਇੰਟਰਫੇਅਰ ਘੱਟ ਹੀ ਕਰਿਆ ਕਰੋ ਤਾਂ ਵਧੀਆ ਗੱਲ ਹੈ।
ਦੇਖ ਬੁਲਬੁਲ, ਮੈਂ ਤੇਰੀ ਲਾਈਫ 'ਚ ਇੰਟਰਫੇਅਰ ਨਹੀਂ ਕਰਦੀ, ਅ, ਪਰ ਮੈਂ ਇਹ ਜਾਣਨਾ ਚਾਹੁੰਦੀ ਆ ਵੀ ਉਹੀ ਮੁੰਡਾ ਹੀ ਜਿਹੜਾ ਤੇਰੇ ਨਾਲ ਪੜ੍ਹਦਾ ਆ?
ਹਾਂ, ਉਹੀ ਹੈ। ਹੋਰ ਕੁਝ ਪੁੱਛਣਾ?
ਮੈਂ ਤਾਂ ਕੀ ਕਰਨਾ ਪੁੱਛ ਕੇ, ਬਸ ਤੈਨੂੰ ਇਹੀ ਕਹਿੰਦੀ ਸੀਗੀ, ਤੂੰ ਆਪਦਾ ਥੋੜਾ ਧਿਆਨ ਨਾ ਰਿਹਾ ਕਰ। ਤੂੰ ਇਹਨੂੰ ਕਿਹਾ ਕਰ ਵੀ ਕਾਲਜ ਤੱਕ ਹੀ ਠੀਕ ਹੈ ਤੇਰੀ ਦੋਸਤੀ, ਐਦਾਂ ਪਿੰਡ 'ਚ ਚੰਗਾ ਨਹੀਂ ਲੱਗਦਾ। ਤੈਨੂੰ ਪਤਾ ਆ, ਆ ਹੁਣ ਤਾਂ ਚਾਚੀ ਨੇ ਦੇਖਿਆ ਆ, ਜੇ ਕੱਲ ਨੂੰ ਕਿਸੇ ਹੋਰ ਨੇ ਦੇਖ ਲਿਆ ਫਿਰ ਉਹ ਵੀ ਸਾਨੂੰ ਪੁੱਛਣਗੇ ਵੀ ਜਵਾਨ ਕੁੜੀ ਆ, ਐ ਮੁੰਡਾ ਛੱਡ ਕੇ ਜਾਂਦਾ ਆ। ਤੂੰ ਗੱਲ ਨੂੰ ਸਮਝ ਨਹੀਂ ਸਕਦੀ, ਬਹੁਤ ਗੱਲਾਂ ਹੋ ਜਾਂਦੀਆਂ ਨੇ।
ਗੱਲਾਂ ਹੁੰਦੀਆਂ ਨਹੀਂ ਆ, ਕਰਾਈ ਜਾਂਦੀਆਂ ਨੇ, ਠੀਕ ਹੈ? ਤੁਸੀਂ ਚੁਗਲੀਆਂ ਲਾਉਂਦੇ ਹੋਣਗੇ ਆਂਢ ਗੁਆਂਢ ਨੂੰ, ਤਾਂ ਹੀ ਅਗਲੇ ਕਹਿੰਦੇ ਨੇ।
ਪਤਾ ਬੁਲਬੁਲ, ਸੱਚੀ ਗੱਲ ਦੱਸਾਂ, ਪਤਾ ਨਹੀਂ ਤੇਰੇ ਦਿਮਾਗ ਨੂੰ ਕੀ ਹੋ ਗਿਆ। ਅੱਜ ਜਦ ਦੀ ਤੂੰ ਕਾਲਜ ਪੜਨ ਲੱਗ ਗਈ ਆ, ਮੰਨਿਆ ਵੀ ਬੱਚੇ ਥੋੜਾ ਜਿਹਾ ਹੋ ਜਾਂਦਾ, ਉਹਨਾਂ ਦਾ ਸੁਭਾਅ ਚੇਂਜ ਹੋ ਜਾਂਦਾ, ਪਰ ਇਹਦਾ ਮਤਲਬ ਇਹ ਥੋੜਾ ਵੀ ਤੂੰ ਗੱਲ ਨੂੰ ਹੀ ਨਾ ਸਮਝੇ। ਤੂੰ ਜਵਾਨ ਆ, ਅਸੀਂ ਨਹੀਂ ਚਾਹੁੰਦੇ ਵੀ ਕੱਲ ਨੂੰ ਕੋਈ ਏਦਾਂ ਦੀ ਗੱਲਬਾਤ ਉੱਡ ਜੇ। ਨਾਲੇ ਵੈਸੇ ਵੀ ਮੈਨੂੰ ਪਤਾ ਤੂੰ ਆਪਦੀ ਜਗ੍ਹਾ ਤੇ ਸਹੀ ਆ, ਪਰ ਜਿਹੜੇ ਲੋਕ ਦੇਖਦੇ ਨੇ ਇਹ ਪਤਾ ਨਹੀਂ ਕੀ ਕੁਝ ਸੋਚਦੇ ਹੋਣਗੇ।
ਉਹ ਪਲੀਜ਼, ਮੈਨੂੰ ਇੱਥੇ ਕਿਸੇ ਦੀ ਕੋਈ ਪਰਵਾਹ ਨਹੀਂ। I don't care about that, ਠੀਕ ਹੈ? ਮੇਰੇ ਨਾਲ ਨਾ ਤੁਸੀਂ ਬਕਵਾਸ ਘੱਟ ਹੀ ਕਰਿਆ ਕਰੋ। ਟਾਈਮ ਖਰਾਬ ਕਰਤਾ ਨਾ ਮੇਰਾ, ਆਂਦੇ ਸਾਰ ਸਵਾਲ ਜਵਾਬ ਪੁੱਛਣ ਲੱਗ ਜਾਂਦੇ ਹੋ। ਬੰਦੇ ਦਾ ਇਹ ਦੇਖ ਲਿਆ ਕਰੋ ਵੀ ਬੰਦਾ ਧੁੱਪੇ ਪੜ ਕੇ ਆਇਆ ਹੁੰਦਾ, ਉਹਨੂੰ ਪਾਣੀ ਤੋਂ ਕੀ ਪੁੱਛਣਾ, ਕੌਣ ਸੀ ਇਹ ਮੁੰਡਾ, ਕੌਣ ਸੀ? ਬਸ ਤੁਹਾਡੇ ਕੋਲ ਤਾਂ ਇਹੀ ਕੁਐਸਚਨ ਹੁੰਦੇ ਨੇ।
ਬੁਲਬੁਲ, ਮੈਂ ਤੇਰੀ ਭਾਬੀ ਨਹੀਂ, ਤੈਨੂੰ ਮੈਂ ਮਾਵਾਂ ਵਾਂਗੂ ਪਿਆਰ ਦੇਨੀ ਆ, ਪਰ ਤੂੰ ਗੱਲ ਕਿਉਂ ਨਹੀਂ ਸਮਝਦੀ?
ਕੀ ਕਿਹਾ? ਦੁਬਾਰਾ ਕਿਉਂ? ਮਾਂ, ਉਹ ਵੀ ਮੇਰੀ? ਰਹਿਣ ਦੋ, ਮਾਂ ਦੀ ਥਾਂ ਤਾਂ ਤੁਸੀਂ ਲੈ ਹੀ ਨਹੀਂ ਸਕਦੇ ਕਦੇ। ਜੇ ਮੇਰੀ ਮਾਂ ਵਰਗੀ ਹੁੰਦੀ ਨਾ, ਸਵਾਲ ਜਵਾਬ ਇਹੋ ਜਿਹੇ ਨਾ ਪੁੱਛਦੀ।
ਪਰ ਬੁਲਬੁਲ।
ਬਸ ਭਾਬੀ ਬਸ, ਬਹੁਤ ਸੁਣ ਲਿਆ ਮੈਂ, ਸਾਰਾ ਮੂਡ ਖਰਾਬ ਕਰਕੇ ਧਰਤਾ ਮੇਰਾ। ਕੋਈ ਕੰਮ ਧੰਦਾ ਨਹੀਂ ਹੈਗਾ, ਸਾਰਾ ਦਿਨ ਮੇਰੇ ਤੇ ਨਿਗਰਾਨੀ ਰੱਖਦੇ ਹੋ, ਮੈਂ ਕਿੱਥੇ ਜਾਂਦੀ ਹਾਂ, ਕੀ ਕਰਦੀ ਹਾਂ, ਕਿੰਨਾ ਫੋਨ ਤੇ ਗੱਲਾਂ ਕਰਦੀ, ਕੌਣ ਛੱਡ ਕੇ ਜਾਂਦਾ, ਇਹੀ ਧਿਆਨ ਰਹਿੰਦਾ ਤੁਹਾਨੂੰ।
ਬੁਲਬੁਲ, ਮੈਂ ਤੈਨੂੰ ਤਾਂ ਕਰ।
ਬਸ, ਹੋਰ ਕੁਛ ਨਹੀਂ ਸੁਣਨਾ ਮੈਂ।
ਕੀ ਹੋ ਗਿਆ ਇਸ ਕੁੜੀ ਨੂੰ? ਚੰਗੇ ਵਾਸਤੇ ਸੋਚਦੇ ਆ ਇਹਦੇ। ਮੈਂ ਤਾਂ ਭਲਾ ਚਾਹੁੰਦੀ ਆ, ਮੈਂ ਥੋੜਾ ਚਾਹੁੰਦੀ ਆ ਵੀ ਸਾਨੂੰ ਲੋਕ ਕੱਲ ਨੂੰ ਪੁੱਠਾ ਸਿੱਧਾ ਬੋਲਣ। ਸਾਡੇ ਘਰ ਦੀ ਕੱਲੀ ਧੀ ਹੈ ਇਹ, ਤੇ ਇਹ ਗੱਲ ਨੂੰ ਸਮਝਦੀ ਵੀ ਨਹੀਂ। ਨਾਲੇ ਵੈਸੇ ਵੀ ਮੈਂ ਤਾਂ ਕਦੇ ਇਹਨੂੰ ਭਾਬੀ ਬਣ ਕੇ ਦਿਖਾਇਆ ਹੀ ਨਹੀਂ। ਹਮੇਸ਼ਾ ਇਹੀ ਸੋਚਿਆ ਕਿ ਮੈਂ ਇਹਦੀ ਮਾਂ ਬਣ ਕੇ ਰਹਾਂ। ਇੱਕ ਮਾਂ ਜਿੱਦਾਂ ਬੱਚੇ ਨੂੰ ਪਿਆਰ ਕਰਦੀ ਹੈ ਨਾ, ਓਦਾਂ ਹਰੇਕ ਕੰਮ ਇਹਨੂੰ ਕਰਕੇ ਦੇਣੀ ਆ, ਹਰੇਕ ਗੱਲ ਇਹਦੀ ਸੁਣਦੀ ਆ। ਪਰ ਪਤਾ ਨਹੀਂ ਕਿਉਂ ਕਿਉਂ ਇਸ ਕੁੜੀ ਦਾ ਦਿਮਾਗ ਖਰਾਬ ਹੋ ਗਿਆ। ਮੇਰੇ ਬਾਰੇ ਨਾ ਸਹੀ, ਘੱਟੋ ਘੱਟ ਆਪਦੇ ਭਰਾ ਬਾਰੇ ਤਾਂ ਸੋਚ। ਮੈਨੂੰ ਲੱਗਦਾ ਨਾ ਜੋ ਕੁਝ ਵੀ ਬੁਲਬੁਲ ਇਹ ਕਰ ਰਹੀ ਹੈ ਨਾ, ਸਹੀ ਨਹੀਂ ਕਰ ਰਹੀ, ਕਿਉਂਕਿ ਜਦ ਹੁਣ ਚਾਚੀ ਨੇ ਉਹਨੂੰ ਦੇਖ ਲਿਆ ਤੇ ਅਗਲੀ ਨੇ ਮੈਨੂੰ ਨਾਲ ਦੀ ਨਾਲ ਪੁੱਛਿਆ ਵੀ ਉਹ ਮੁੰਡਾ ਕੌਣ ਸੀ, ਤੇ ਜੇ ਕਿਤੇ ਕੱਲ ਨੂੰ ਪਿੰਡ 'ਚ ਕਿਸੇ ਹੋਰ ਨੇ ਦੇਖ ਲਿਆ, ਫਿਰ ਉਹ ਵੀ ਤਾਂ ਮੈਨੂੰ ਪੁੱਛਣਗੇ ਨਾ। ਮੈਨੂੰ ਤਾਂ ਇਸ ਗੱਲ ਦਾ ਡਰ ਆ, ਕਿਤੇ ਟੋਨੀ ਤੱਕ ਗੱਲ ਪਹੁੰਚ ਗਈ ਨਾ, ਉਹਨਾਂ ਨੇ ਤਾਂ ਮੈਨੂੰ ਹੀ ਕਹਿਣਾ ਆ ਵੀ ਤੂੰ ਇਹਦਾ ਧਿਆਨ ਨਹੀਂ ਰੱਖਿਆ। ਹੁਣ ਮੈਂ ਕੀ ਕਰਾਂ? ਮੈਨੂੰ ਐ ਲੱਗਦਾ ਮੈਂ ਉਹਨਾਂ ਨਾਲ ਗੱਲ ਕਰਦੀ ਹਾਂ ਅੱਜ, ਕਿਉਂਕਿ ਇਹ ਕੁੜੀ ਮੇਰੀ ਤਾਂ ਗੱਲ ਸੁਣਦੀ ਨਹੀਂ। ਘੱਟੋ ਘੱਟ ਇਹਨੂੰ ਆਪਦੇ ਭਰਾ ਦੀ ਸ਼ਰਮ ਤਾਂ ਹੋਊਗੀ।
ਥੱਕ ਗਏ ਯਾਰ, ਬੜੀ ਗਰਮੀ ਹੈ ਬਾਹਰ ਤਾਂ।
ਆ ਗਏ ਤੁਸੀਂ?
ਹਾਂ ਡਿੰਪਲ, ਮੈਂ ਤਾਂ ਆ ਗਿਆ।
ਅੱਛਾ, ਪਾਣੀ ਲੈ ਕੇ ਆਵਾਂ?
ਨਾ ਨਾ, ਬਸ ਪਾਣੀ ਤਾਂ ਫਿਰ ਪੀ ਲੂੰਗਾ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਹਾਂ ਬੋਲ ਬੇ ਡਿੰਪਲ, ਕੀ ਗੱਲ ਕਰਨੀ ਹੈ?
ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਦੇਖੋ ਮੇਰੀ ਗੱਲ ਦਾ ਗੁੱਸਾ ਨਾ ਕਰਿਓ ਵੀ ਆਉਂਦੇ ਹੀ ਮੇਰੇ ਨਾਲ ਗੱਲਾਂ ਕਰਨ ਲੱਗ ਗਈ, ਮੈਨੂੰ ਸਮਝਾਉਣ ਲੱਗ ਗਈ। ਕੁਛ ਗੱਲ ਹੀ ਇਦਾਂ ਦੀ ਆ। ਮੈਂ ਐਂ ਕਹਿੰਦੀ ਸੀਗੀ ਵੀ ਬੁਲਬੁਲ ਨਾ ਹੁਣ ਬੱਚੀ ਨਹੀਂ ਰਹੀ, ਥੋੜਾ ਬਹੁਤਾ ਉਹਨੂੰ ਸਮਝਾਇਆ ਕਰੋ ਤੁਸੀਂ।
ਕਿਉਂ, ਕੀ ਹੋ ਗਿਆ? ਕੀ ਕਹੀ ਜਾਂਦੀ ਆ ਡਿੰਪਲ? ਮੈਨੂੰ ਨਾ ਖੁੱਲ ਕੇ ਦੱਸ ਵੀ ਕੀ ਗੱਲ ਹੋਈ ਹੈ।
ਕੱਲ ਤਾਂ ਜੀ ਆਏ ਆ ਵੀ ਮੈਂ ਚਾਚੀ ਦੇ ਗਈ ਸੀ ਉਹਦੇ ਦੁੱਧ ਲੈਣ, ਤੇ ਚਾਚੀ ਮੈਨੂੰ ਪੁੱਛਣ ਲੱਗ ਗਈ, ਕਹਿੰਦੀ ਵੀ ਬੁਲਬੁਲ ਨੂੰ ਕਹਿੰਦੀ ਇੱਕ ਮੁੰਡਾ ਨਾ ਮੋਟਰਸਾਈਕਲ ਤੇ ਛੱਡ ਕੇ ਗਿਆ ਆ, ਵੀ ਉਹ ਮੁੰਡਾ ਕੌਣ ਸੀ?
ਇਹ ਕੀ ਬੋਲੀ ਜਾਂਦੀ ਆ ਡਿੰਪਲ? ਕੀ ਕਹੀ ਜਾਂਦੀ ਆ ਤੂੰ? ਤੈਨੂੰ ਸਮਝ ਵੀ ਹੈਗੀ ਐ?
ਆ ਮੈਨੂੰ ਤਾਂ ਸਾਰੀ ਸਮਝ ਆ ਜੀ, ਮੈਂ ਤੁਹਾਨੂੰ ਸੱਚ ਦੱਸ ਰਹੀ ਆ। ਬੁਲਬੁਲ ਨੂੰ ਇੱਕ ਮੁੰਡਾ ਨਾ ਡੇਲੀ ਛੱਡ ਕੇ ਜਾਂਦਾ ਆ।
ਕਿੱਥੇ ਆ ਹੁਣ ਬੁਲਬੁਲ, ਮੈਨੂੰ ਦੱਸ ਤੂੰ।
ਬੁਲਬੁਲ ਹਜੇ ਆਈ ਨਹੀਂ ਕਾਲਜ ਤੋਂ। ਤੇ ਨਾਲੇ ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਚਾਚੀ ਐਂ ਕਹਿੰਦੀ ਸੀ, ਕਹਿੰਦੀ ਅੱਜ ਕੱਲ ਤਾਂ ਬੁਲਬੁਲ ਨੂੰ ਕਹਿੰਦੀ ਲੋਕੀ ਮੋਟਰਸਾਈਕਲਾਂ ਤੇ ਛੱਡ ਛੱਡ ਜਾਂਦੇ ਨੇ। ਬਸ ਮੈਨੂੰ ਇਸੇ ਗੱਲ ਦਾ ਗੁੱਸਾ ਲੱਗਿਆ।
ਕੋਈ ਨਾ, ਆਉਂਦੀ ਬੁਲਬੁਲ ਨੂੰ, ਮੈਂ ਕਰਦਾ ਗੱਲ।
ਨਹੀਂ, ਮੇਰੀ ਗੱਲ ਸੁਣੋ, ਬੇਸ਼ੱਕ ਆਪਣੀ ਕੁੜੀ ਸਹੀ ਹੋ ਸਕਦੀ ਆ, ਪਰ ਮੈਂ ਤਾਂ ਤੁਹਾਨੂੰ ਇਹ ਗੱਲ ਤਾਂ ਕਹਿਣੀ ਆ ਕਿ ਬੁਲਬੁਲ ਮੇਰੀ ਗੱਲ ਨਹੀਂ ਸਮਝਦੀ। ਤੁਸੀਂ ਤਾਂ ਉਹਦੇ ਭਰਾ ਹੋ, ਤੁਸੀਂ ਉਹਨੂੰ ਆਪਦੇ ਤਰੀਕੇ ਨਾਲ ਪਿਆਰ ਨਾਲ ਸਮਝਾ ਦਿਓ। ਉਹਨੂੰ ਇਹ ਗੱਲ ਸਮਝਾਇਓ ਕਿ ਅੱਜ ਕੱਲ੍ਹ ਦੁਨੀਆ ਬਹੁਤ ਭੈੜੀ ਆ, ਆਪਾਂ ਕਿੰਨੇ ਵੀ ਚੰਗੇ ਹੋਈਏ ਲੋਕੀ ਇੱਕ ਮਿੰਟ ਲਾਉਂਦੇ ਨੇ ਕੋਈ ਵੀ ਗੱਲ ਬਣਾਉਣ ਵਾਸਤੇ।
ਮੈਂ ਤਾਂ ਉਹਨੂੰ ਪੜਨ ਭੇਜਦਾ ਤੇ ਉਹ ਇਹੋ ਜਿਹੇ ਲੱਛਣ ਕਰਦੀ ਫਿਰਦੀ ਐ। ਆਉਣ ਦੇ ਘਰੇ ਅੱਜ।
ਉਹ ਨਿਆਣੀ ਆ ਜੀ, ਉਹਨੂੰ ਹਜੇ ਸਮਾਜ ਬਾਰੇ ਕੁਝ ਨਹੀਂ ਪਤਾ। ਤੁਸੀਂ ਉਹਨੂੰ ਜਰਾ ਪਿਆਰ ਨਾਲ ਸਮਝਾਇਓ। ਨਾਲੇ ਤੁਹਾਨੂੰ ਪਤਾ ਹੀ ਆ ਕੁੜੀ ਦਾ ਮਾਮਲਾ, ਥੋੜਾ ਹੌਲੀ ਬੋਲੋ, ਕੰਧਾਂ ਦੇ ਵੀ ਕੰਨ ਹੁੰਦੇ ਨੇ। ਮੈਂ ਨਹੀਂ ਚਾਹੁੰਦੀ ਵੀ ਸਾਡੀ ਕੋਈ ਏਦਾਂ ਦੀ ਗੱਲ ਲੋਕਾਂ ਤੱਕ ਪਹੁੰਚੇ।
ਮੇਰੀ ਤਾਂ ਇਹਨੇ ਖੇਹ ਕਰਾਤੀ ਸਾਰੇ ਪਿੰਡ 'ਚ।
ਹਜੇ ਤਾਂ ਕੁਝ ਵੀ ਨਹੀਂ ਹੋਇਆ, ਆਪਾਂ ਇੱਕ ਵਾਰੀ ਬੁਲਬੁਲ ਨਾਲ ਗੱਲ ਤਾਂ ਕਰੀਏ, ਉਹਨੂੰ ਪੁੱਛੋ ਤਾਂ ਸਹੀ।
ਤੇ ਇੱਕ ਵਾਰੀ ਤੂੰ ਗੱਲ ਕਰਕੇ ਦੇਖ ਲਈ, ਠੀਕ ਆ, ਉਹਦੇ ਨਾਲ, ਫੇਰ ਮੈਂ ਆਪਦੇ ਤਰੀਕੇ ਨਾਲ ਗੱਲ ਕਰੂੰ ਉਹਦੇ ਨਾਲ।
ਮੈਂ ਉਹਦੇ ਨਾਲ ਗੱਲ ਕੀਤੀ ਸੀ ਜੀ, ਮੈਨੂੰ ਤਾਂ ਉਹ ਹਰ ਗੱਲ ਦਾ ਪੁੱਠਾ ਜਵਾਬ ਦਿੰਦੀ ਆ ਵੀ ਭਾਬੀ ਤੂੰ ਕੌਣ ਹੁੰਨੀ ਆ ਮੇਰੇ ਨਾਲ ਗੱਲ ਕਰਨ ਵਾਲੀ, ਮੇਰੀ ਗੱਲ 'ਚ ਇੰਟਰਫੇਅਰ ਨਾ ਕਰ। ਮੈਂ ਉਹਨੂੰ ਕਿਹਾ ਸੀਗਾ ਕਿ ਬੁਲਬੁਲ ਇਹ ਮੁੰਡਾ ਤੇਰੇ ਨਾਲ ਪੜਦਾ ਜਿਹੜਾ ਤੈਨੂੰ ਛੱਡ ਕੇ ਗਿਆ, ਕਹਿੰਦੀ ਤੁਸੀਂ ਕੀ ਲੈਣਾ।
ਤੇ ਮੈਨੂੰ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ? ਅੱਜ ਦੱਸ ਰਹੀ ਐ ਇਹ ਗੱਲ।
ਮੈਂ ਵੀ ਡਰ ਗਈ ਸੀਗੀ ਕਿ ਜੇ ਮੈਂ ਤੁਹਾਡੇ ਕੋਲ ਪਹਿਲਾਂ ਗੱਲ ਕੀਤੀ, ਖਬਰਾਂ ਤੁਸੀਂ ਕੁਝ ਕਰੋ ਨਾ ਜਾਂ ਕੁਝ ਕਹੋ ਨਾ। ਤੇ ਬਸ ਮੈਂ ਹੀ ਕਹਿੰਦੀ ਆ ਵੀ ਕੁੜੀ ਨੂੰ ਬਾਹਲਾ ਕੁਛ ਨਾ ਕਿਹੋ, ਜਵਾਕੜੀ ਆ, ਪਿਆਰ ਨਾਲ ਸਮਝਾ ਦਿਓ।
ਕੋਈ ਨਾ ਡਿੰਪਲ, ਕੇਰਾ ਤਾਂ ਉਹਨੂੰ ਮੈਂ ਪਿਆਰ ਨਾਲ ਹੀ ਸਮਝਾਉਂਗਾ।
ਹਾਂਜੀ, ਪਿਆਰ ਨਾਲ ਹੀ ਸਮਝਾ ਦਿਓ, ਕਿਉਂਕਿ ਤੁਹਾਨੂੰ ਵੀ ਪਤਾ ਨਾ ਕਿ ਵੀ ਉਹ ਹਰ ਗੱਲ ਦਾ ਬਹੁਤ ਵੱਡਾ ਇਸ਼ੂ ਬਣਾ ਦਿੰਦੀ ਆ ਤੇ ਗੁੱਸਾ ਵੀ ਛੇਤੀ ਹੋ ਜਾਂਦੀ ਆ। ਤੇ ਮੈਂ ਨਹੀਂ ਚਾਹੁੰਦੀ ਵੀ ਸਾਡੀ ਕੁੜੀ ਗੁੱਸੇ ਦੇ ਵਿੱਚ ਕੁਝ ਕਰ ਲੇ। ਪਿਆਰ ਨਾਲ ਹੀ ਗੱਲ ਕਰਿਓ।
ਚੱਲ ਠੀਕ ਹੈ ਯਾਰ, ਹੁਣ ਤੂੰ ਜਾ, ਮੇਰਾ ਬਲੱਡ ਨਾ ਵਧਾ, ਜਾਂ ਪਾਣੀ ਪੂਣੀ ਲਿਆ ਦੇ ਮੈਨੂੰ।
ਠੀਕ ਹੈ ਜੀ।
ਕਿੱਥੋਂ ਇਹ ਆਉਂਦੇ ਹੀ ਦਿਮਾਗ ਖਰਾਬ ਕਰ ਦਿੰਦੇ ਆ ਮੇਰਾ। ਚੱਲ ਆਉਂਦੇ ਨੂੰ ਕੁੜੀ ਨੂੰ, ਮੈਂ ਕਰਦਾ ਇਹਦੇ ਨਾਲ ਗੱਲ ਵੀ ਤੈਨੂੰ ਪੜਨ ਭੇਜਦਾ ਕਿ ਕੀ ਕਰਨ ਭੇਜਦਾ, ਕਰਦੀ ਆ ਲੱਛਣ।
ਹਾਂ ਜਾਨ, ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ ਕੀ ਕਰੀ ਜਾਂਦੇ ਹੋ? ਅੱਛਾ, ਯਾਦ ਕਰਦੇ ਹੋ ਮੈਨੂੰ? ਹੂੰ, ਮੈਂ ਤਾਂ ਕੋਈ ਨਹੀਂ ਯਾਦ ਕਰਦੀ ਤੁਹਾਨੂੰ। ਨਹੀਂ ਨਹੀਂ, ਮੇਰਾ ਕਹਿਣ ਦਾ ਮਤਲਬ ਇਹ ਸੀਗਾ, ਯਾਦ ਕਰਦੀ ਹਾਂ ਮੈਂ ਤੁਹਾਨੂੰ, ਪਰ ਕੋਈ ਟਾਈਮ ਹੁੰਦਾ ਯਾਦ ਕਰਨ ਦਾ। ਅੱਛਾ ਜੀ, ਐਦਾਂ ਤਾਂ ਹੋ ਹੀ ਨਹੀਂ ਸਕਦਾ, ਕੋਈ ਲੱਗਦਾ ਤੁਹਾਨੂੰ। ਅੱਛਾ, ਮੈਨੂੰ ਇੱਕ ਗੱਲ ਦੱਸੋ, ਕਿੰਨਾ ਪਿਆਰ ਕਰਦੇ ਹੋ ਤੁਸੀਂ ਮੈਨੂੰ? ਆ ਫਿਲਮੀ ਡਾਇਲੋਗ ਐ ਤਾਂ ਮੈਨੂੰ ਪਤਾ ਤੁਹਾਡਾ। ਅੱਛਾ ਜੀ, ਮ- ਮੈਂ ਫਿਰ ਗੱਲ ਕਰਦੀ ਹਾਂ।
ਕੌਣ ਸੀ ਬੁਲਬੁਲ? ਕਿਹਦੇ ਨਾਲ ਗੱਲ ਕਰੀ ਜਾਂਦੀ ਸੀ?
ਮ, ਵੀਰੇ ਉਹ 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 ਤਾਂ ਮੇਰੇ ਫਰੈਂਡ ਦਾ ਫੋਨ ਸੀਗਾ।
ਨਾਲੇ ਮੈਂ ਕੀ ਸੁਣ ਰਿਹਾ ਹਾਂ?
ਕੀ ਵੀਰੇ?
ਤੇਰੀ ਭਾਬੀ ਕਹਿੰਦੀ ਉਹਨੂੰ ਕੋਈ ਮੁੰਡਾ ਡੇਲੀ ਛੱਡ ਕੇ ਜਾਂਦਾ, ਤੇ ਨਾਲੇ ਚਾਚੀ ਨੇ ਵੀ ਲਾਂਭਾ ਦਿੱਤਾ ਮੈਨੂੰ।
ਮੁੰਡਾ? ਅਮ, ਕਿਹੜੇ ਕਿਹੜੇ ਮੁੰਡੇ ਦੀ ਗੱਲ ਕਰਦੇ ਹੋ ਵੀਰੇ?
ਜਿਹੜਾ ਤੈਨੂੰ ਘਰੇ ਛੱਡ ਕੇ ਜਾਂਦਾ ਡੇਲੀ।
ਅ- ਅੱਛਾ ਉਹ ਅ, ਵੀਰੇ ਉਹ ਤਾਂ ਮੇਰੀ ਸਹੇਲੀ ਹੈ ਰਮਨ, ਉਹਦਾ ਭਰਾ ਸੀਗਾ, ਉਹ ਮੈਨੂੰ ਰਸਤੇ 'ਚ ਕਿਤੇ ਮਿਲ ਗਿਆ, ਮੈਨੂੰ ਕਹਿੰਦਾ ਭੈਣੇ ਮੈਂ ਵੀ ਉੱਧਰ ਹੀ ਜਾਣਾ, ਤੈਨੂੰ ਛੱਡਿਆ ਨਾ ਮੈਂ।
ਤੇ ਉਹ ਤੈਨੂੰ ਕਿਵੇਂ ਜਾਣਦਾ?
ਵੀਰੇ ਮੇਰੀ ਸਹੇਲੀ ਹੈ ਰਮਨ, ਤੇ ਕਾਲਜ 'ਚ ਮੇਰੇ ਨਾਲ ਹੀ ਪੜ੍ਹਦੀ ਹੈ ਉਹ, ਕਾਲਜ ਵੀ ਆਉਂਦਾ ਜਾਂਦਾ ਰਿਹਾ ਉਹ।
ਦੇਖ ਲੈ, ਪੱਕੀ ਗੱਲ ਆ ਨਾ, ਝੂਠ ਤਾਂ ਨਹੀਂ ਬੋਲਦੀ?
ਹਾਂ ਹਾਂ ਵੀਰੇ, ਪੱਕੀ ਗੱਲ ਹੈ, ਮੈਂ ਕੀ ਝੂਠ ਬੋਲਣਾ ਤੁਹਾਨੂੰ।
ਚੱਲ ਠੀਕ ਹੈ, ਨਾਲੇ ਤੇਰੀ ਨਾ ਅੱਗੇ ਤੋਂ ਕੋਈ ਸ਼ਿਕਾਇਤ ਨਾ ਆਵੇ।
ਅਹ, ਵੀਰੇ ਬੈਠੇ ਇੱਕ ਮਿੰਟ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂ ਬੋਲ ਬੁਲਬੁਲ, ਕੀ ਗੱਲ ਕਰਨੀ ਹੈ ਤੂੰ ਮੇਰੇ ਨਾਲ?
ਵੀਰੇ ਦੇਖ, ਮੈਨੂੰ ਕਹਿਣੀ ਤਾਂ ਨਹੀਂ ਚਾਹੀਦੀ ਇਹ ਗੱਲ, ਪਰ ਦੱਸਦੀ ਨੂੰ ਵੀ ਸ਼ਰਮ ਜੀ ਆਉਂਦੀ ਹੈ ਵੀ ਭਾਬੀ ਇਹੋ ਜਿਹਾ ਕੁਝ ਵੀ ਕਰੂਗੀ।
ਇਹ ਕੀ ਕਹੀ ਜਾਂਦੀ ਆ ਤੂੰ ਬੁਲਬੁਲ?
ਮੈਂ ਵੀਰੇ ਤੈਨੂੰ ਜੋ ਕੁਝ ਵੀ ਕਹੂੰਗੀ ਨਾ, ਸੱਚ ਹੀ ਕਹੂੰਗੀ। ਜਦੋਂ ਤੁਸੀਂ ਆਪਣੇ ਆਫਿਸ ਵਗ ਜਾਂਦੇ ਹੋ ਨਾ, ਜਦੋਂ ਮੈਂ ਕਾਲਜ ਚਲੀ ਜਾਂਦੀ ਆ, ਮਗਰੋਂ ਨਾ ਕੋਈ ਆਪਣੇ ਘਰ ਵਿੱਚ ਆਉਂਦਾ ਹੈ। ਡਿੰਪਲ ਸਾਰਾ ਦਿਨ ਮੈਸੇਜ ਤੇ ਗੱਲ ਕਰਦੀ ਰਹਿੰਦੀ ਹੈ।
ਕੌਣ ਆਉਂਦਾ ਆਪਣੇ ਘਰੇ?
ਦੇਖ ਵੀਰੇ, ਇਸ ਚੀਜ਼ ਦਾ ਤਾਂ ਮੈਨੂੰ ਪਤਾ ਨਹੀਂ ਵੀ ਕਿਹੜਾ ਬੰਦਾ ਆਪਣੇ ਘਰੇ ਆਂਦਾ ਤੇ ਕਿਹੜਾ ਜਾਂਦਾ, ਪਰ ਇਸ ਗੱਲ ਦਾ ਮੈਂ ਪ੍ਰੂਫ ਜ਼ਰੂਰ ਦੇ ਸਕਦੀ ਹਾਂ।
ਹਾਂ, ਜੇ ਪ੍ਰੂਫ ਦੇਵੇਂਗੀ ਮੈਂ ਫੇਰ ਮੰਨੂ ਤੈਨੂੰ।
ਹਾਂ ਹਾਂ ਵੀਰੇ, ਪ੍ਰੂਫ ਦੀ ਕੀ ਗੱਲ ਕਰਦੇ ਹੋ? ਪ੍ਰੂਫ ਇਕੱਠੇ ਕਰਨੇ ਤਾਂ ਮੇਰਾ ਮਿੰਟਾਂ ਦਾ ਖੇਲ ਹੈ। ਮੈਂ ਤਾਂ ਤੁਹਾਨੂੰ ਪਹਿਲੇ ਤਾਂ ਨਹੀਂ ਦੱਸਿਆ ਸੀਗਾ, ਮੈਂ ਕਿਹਾ ਵੀ ਪਤਾ ਨਹੀਂ ਤੁਸੀਂ ਸੱਚ ਮੰਨੋਗੇ ਕਿ ਝੂਠ ਮੰਨੋਗੇ। ਮੈਂ ਤਾਂ ਮੌਕਾ ਭਾਲ ਰਹੀ ਸੀਗੀ। ਹੁਣ ਘਰ ਦੀ ਇੱਜ਼ਤ ਦਾ ਸਵਾਲ ਆ ਗਿਆ ਵੀਰੇ, ਘਰ 'ਚ ਇਹ ਕੁਝ ਥੋੜੀ ਹੋਣ ਦੇਵਾਂਗੀ। ਪਰ ਇੱਕ ਗੱਲ ਯਾਦ ਰੱਖਿਓ, ਤੁਸੀਂ ਭਾਬੀ ਨਾਲ ਨਾ ਗੱਲ ਕਰਿਓ ਇਸ ਬਾਰੇ।
ਮੈਨੂੰ ਤਾਂ ਸਾਲਾ ਯਕੀਨ ਜਿਹਾ ਨਹੀਂ ਆਉਂਦਾ ਵੀ ਉਹ ਮੇਰੇ ਨਾਲ ਐਂ ਕਿਉਂ ਕਰੂਗੀ।
ਵੀਰੇ ਧੋਖਾ, ਅੱਜ ਕੱਲ ਤਾਂ ਕੁੜੀਆਂ ਐਵੇਂ ਹੀ ਕਰਦੀਆਂ ਨੇ, ਪਹਿਲੇ ਵਿਆਹ ਕਰਾ ਲੈਂਦੀਆਂ ਨੇ, ਜਿਹੜੇ ਪਿਛਲੇ ਬॉयਫ੍ਰੈਂਡ ਹੁੰਦੇ ਨੇ ਉਹਨਾਂ ਨਾਲ ਤਾਂ ਗੱਲਾਂ ਮਾਰਦੀਆਂ ਨੇ। ਆਹੀ ਕੁਛ ਤਾਂ ਭਾਲਦੀ ਸੀ ਡਿੰਪਲ। ਯਕੀਨ ਤਾਂ ਪਹਿਲੇ ਮੈਨੂੰ ਵੀ ਨਹੀਂ ਹੋਇਆ, ਪਰ ਜਦੋਂ ਮੈਂ ਆਪਣੇ ਅੱਖੀ ਵੇਖਿਆ ਨਾ, ਮੈਨੂੰ ਫੇਰ ਹੀ ਯਕੀਨ ਹੋਇਆ। ਪਰ ਉਸ ਦਿਨ ਕਿਸਮਤ ਖਰਾਬ, ਮੇਰੇ ਕੋਲ ਤਾਂ ਫੋਨ ਹੀ ਨਹੀਂ ਸੀਗਾ, ਨਹੀਂ ਤਾਂ ਫੋਟੋ ਕਲਿੱਕ ਕਰ ਲੈਂਦੀ ਮੈਂ।
ਹੁਣ ਤੂੰ ਨਾ ਪ੍ਰੂਫ ਇਕੱਠੇ ਕਰਕੇ ਦਿਖਾਈ ਮੈਨੂੰ, ਠੀਕ ਹੈ? ਚੱਲ ਮੈਂ ਚੱਲਦਾ, ਤੇ ਧਿਆਨ ਰੱਖੀ ਉਹਦਾ।
ਕੋਈ ਗੱਲ ਨਹੀਂ ਵੀਰੇ, ਧਿਆਨ ਰੱਖਾਂਗੀ। ਕਿਉਂ ਡਿੰਪਲ, ਮੈਨੂੰ ਕਹਿੰਦੀ ਸੀਗੀ ਵੀ ਆਪਣਾ ਧਿਆਨ ਰੱਖਿਆ ਕਰ, ਐਵੇਂ ਨਾ ਕਿਸੇ ਮੁੰਡੇ ਨੂੰ ਬੁਲਾਇਆ ਕਰ। ਤੇਰੀ ਤਾਂ ਹੁਣ ਲੁੱਤੀ ਲਾਤੀ ਮੈਂ, ਤੂੰ ਤਾਂ ਗਈ ਸਮਝ। ਤੇਰਾ ਹੁਣ ਜੋ ਕੁਛ ਹੋਊਗਾ ਉਹ ਵੀਰੇ ਹੀ ਜਾਣਦਾ। ਦੇਖੀ ਚੱਲ ਅੱਗੇ ਅੱਗੇ ਕੀ ਕੁਛ ਹੁੰਦਾ।
ਉਹ ਯਾਰ ਹੁਣ ਮੈਨੂੰ ਕਾਹਦੇ ਵਾਸਤੇ ਬੁਲਾਇਆ ਇੰਨੀ ਕਾਹਲ ਚ?
ਲੈ ਕਹਾ, ਮੈਨੂੰ ਤਾਂ ਅੱਗ ਲੱਗੀ ਹੋਈ ਸੀਗੀ, ਮੈਂ ਤੁਹਾਨੂੰ ਗੱਲ ਦੱਸਾਂ ਤਾਂ ਦੱਸਾਂ ਕਿਵੇਂ? ਤੁਸੀਂ ਕਹਿੰਦੇ ਮੇਰੇ ਕੋਲ ਟਾਈਮ ਨਹੀਂ ਹੈਗਾ, ਤਾਂ ਕਰਕੇ ਮੈਂ ਛੱਤ ਤੇ ਬੁਲਾ ਲਿਆ।
ਅੱਗ ਲੱਗੀ ਵੀ ਉਹ ਇਹੋ ਜਿਹਾ ਕੀ ਹੋ ਗਿਆ?
ਹੋਣਾ ਕੀ ਹੈ, ਭਾਬੀ ਨੂੰ ਪਤਾ ਲੱਗ ਗਿਆ ਸੀਗਾ ਵੀ ਤੁਸੀਂ ਮੈਨੂੰ ਛੱਡਣ ਆਉਂਦੇ ਹੋ, ਉਹਨੇ ਤਾਂ ਸਾਰਾ ਖੇਲ ਹੀ ਆਪਣਾ ਵਿਗਾੜ ਦੇਣਾ ਸੀਗਾ। ਵੀਰੇ ਨੂੰ ਗੱਲ ਦੱਸਤੀ ਉਹਨੇ।
ਭਾਬੀ ਨੂੰ ਪਤਾ ਨਹੀਂ ਲੱਗਿਆ, ਪਤਾ ਲਵਾਇਆ। ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਇਹਨੂੰ ਫੋਨ ਨੂੰ ਰੱਖ ਲਿਆ ਕਰ ਕੋਲੇ।
ਲੈ ਕੱਲੇ ਫੋਨ ਦੀ ਗੱਲ ਨਹੀਂ ਹੈਗੀ, ਉਹਨੇ ਦੇਖ ਲਿਆ ਸੀਗਾ ਇੱਕ ਦੋ ਵਾਰੀ ਵੀ ਜਦੋਂ ਤੁਸੀਂ ਮੈਨੂੰ ਘਰੇ ਛੱਡ ਕੇ ਗਏ ਹੋ, ਇੱਕ ਪਤਾ ਨਹੀਂ ਕਿਹੜੀ ਚਾਚੀ ਹੈ ਕਿਹੜੀ ਨਹੀਂ, ਉਹਨੇ ਵੀ ਦੇਖ ਲਿਆ ਸੀਗਾ। ਵੀਰੇ ਨੂੰ ਉਹਨੂੰ ਵੀ ਦੱਸਤਾ।
ਫਿਰ ਹੁਣ
ਹੁਣ ਕੀ, ਮੈਨੂੰ ਤਾਂ ਨਾ ਸੱਚੀ ਬਹੁਤ ਗੁੱਸਾ ਆਈ ਜਾਂਦਾ।
ਯਾਰ
ਮੈਂ ਨਾ ਕਿਸੇ ਤਰੀਕੇ ਨਾਲ ਵੀਰੇ ਨੂੰ ਸਮਝਾਤਾ ਸੀਗਾ। ਵੀਰਾ ਮੈਨੂੰ ਪੁੱਛਦਾ ਸੀਗਾ ਵੀ ਕਿਹੜਾ ਮੁੰਡਾ ਹੈ। ਮੈਂ ਕਿਹਾ ਵੀਰੇ ਵੀ ਉਹ ਤਾਂ ਮੇਰੀ ਫਰੈਂਡ ਦਾ ਭਰਾ ਸੀਗਾ, ਰਸਤੇ 'ਚ ਮਿਲ ਗਿਆ ਸੀ ਤਾਂ ਕਰਕੇ ਛੱਡਣ ਆ ਗਿਆ।
ਤੇ ਤੇਰੇ ਭਰਾ ਨੇ ਯਕੀਨ ਕਰ ਲਿਆ ਤੇਰੇ ਕਹਿਣ ਤੇ?
ਕਿਉਂ ਨਹੀਂ ਕਰੂਗਾ, ਇੰਨੇ ਟਾਈਮ ਤੋਂ ਮੈਂ ਉਹਦੇ ਨਾਲ ਰਹਿੰਦੀ ਆ ਰਹੀ ਹਾਂ, ਉਹਨੂੰ ਪਤਾ ਹੀ ਆ ਵੀ ਮੇਰੀ ਭੈਣ ਕਿਹੋ ਜਿਹੀ ਆ। ਆ ਡਿੰਪਲ ਤਾਂ ਹੁਣ ਵਿਆਹ ਕੇ ਆਈ ਆ। ਨਾਲੇ ਇੱਕ ਕੰਮ ਮੈਂ ਹੋਰ ਕਰਤਾ, ਜਿਹੜਾ ਇਲਜ਼ਾਮ ਭਾਬੀ ਮੇਰੇ ਤੇ ਲਾਉਂਦੀ ਸੀਗੀ ਉਹੀ ਇਲਜ਼ਾਮ ਮੈਂ ਭਾਬੀ ਤੇ ਲਗਵਾਤਾ। ਵੀਰੇ ਨੂੰ ਦੱਸਤਾ ਵੀ ਇਹਨੂੰ ਨਾ ਘਰੇ ਇੱਕ ਕੋਈ ਮੁੰਡਾ ਨਾ ਮਿਲਣ ਆਉਂਦਾ।
ਅੱਛਾ, ਹਾਂ ਸੱਚੀ, ਹਾਂ ਤਾਂ ਬੜਾ ਵਧੀਆ ਕੀਤਾ ਤੂੰ, ਪਰ ਹੁਣ ਅੱਗੇ ਕੀ ਕਰਨਾ?
ਕਰਨਾ ਕਰਾਉਣਾ ਕੀ ਹੈ, ਇੱਕ ਪਲਾਨ ਹੈਗਾ ਮੇਰੇ ਕੋਲ ਜਿਹਦੇ ਨਾਲ ਇਹ ਸਾਬਿਤ ਹੋ ਸਕਦਾ ਕਿ ਡਿੰਪਲ ਗਲਤ ਹੈ ਤੇ ਮੈਂ ਸਹੀ।
ਪਲਾਨ? ਓਏ ਇਹੋ ਜਿਹਾ ਕੀ ਚੱਲ ਰਿਹਾ ਤੇਰੇ ਦਿਮਾਗ 'ਚ?
ਦੱਸਦੀ ਹਾਂ ਮੈਂ, ਸਬਰ ਤਾਂ ਕਰੋ।
ਹੈਂ, ਹੋ ਜੂ ਹੈ?
ਹੂੰ ਕਿਉਂ ਨਹੀਂ ਹੋ ਸਕਦਾ? ਇਹੋ ਜਿਹੀ ਕੋਈ ਚੀਜ਼ ਹੈਗੀ ਹੈ ਦੁਨੀਆ 'ਚ ਵੀ ਜਿਹੜੀ ਹੋ ਨਾ ਸਕੇ? ਪੋਸੀਬਲ ਹੈ ਇਹ।
ਹੋ ਚੱਲ ਠੀਕ ਹੈ, ਮੈਂ ਤੇਰੇ ਨਾਲ ਸਹਿਮਤ ਹਾਂ। ਦੱਸ ਫਿਰ ਕਦੋਂ?
ਕੋਈ ਗੱਲ ਨਹੀਂ, ਮੈਂ ਫੋਨ ਤੇ ਦੱਸਦੀ ਹਾਂ ਤੁਹਾਨੂੰ, ਤੁਸੀਂ ਜਾਓ ਹੁਣ, ਇਹ ਨਹੀਂ ਪਤਾ ਕੋਈ ਦੇਖ ਲੇ। ਠੀਕ ਹੈ?
ਚੱਲ ਠੀਕ ਹੈ, ਚੰਗਾ।
ਹਾਂ, ਹੁਣ ਦੇਖੀ ਜਾਈ ਡਿੰਪਲ, ਤੇਰੇ ਨਾਲ ਬਣਦਾ ਕੀ ਹੈ। ਇਹ ਪਲਾਨ ਮੇਰਾ ਸਕਸੈਸਫੁਲ ਹੋਇਆ ਲੈ, ਜਿਹਦੇ ਨਾਲ ਪਤਾ ਲੱਗ ਜੂ ਵੀ ਤੂੰ ਗਲਤ ਆ ਤੇ ਮੈਂ ਸਹੀ ਆ। ਭਾਬੀ ਮੈਨੂੰ ਲੱਗਦਾ ਰਸੋਈ 'ਚ ਹੈ, ਕੰਮ ਕਰੀ ਜਾਂਦੀ ਆ। ਲੈ, ਨੈਬ ਦਾ ਮੈਸੇਜ ਵੀ ਆ ਗਿਆ। ਮੈਂ ਭਾਬੀ ਬਣ ਕੇ ਰਿਪਲਾਈ ਕਰਦੀ ਆ। ਦੇਖੀ ਚੱਲ ਡਿੰਪਲ, ਤੇਰੇ ਨਾਲ ਬਣਦਾ ਕੀ ਆ। ਲੈ ਚੱਕ, ਰਿਪਲਾਈ ਵੀ ਹੋ ਗਿਆ। ਥੋੜੇ ਟਾਈਮ ਦੀ ਉਹ ਖੇਡ ਹੈ।
ਕੀ ਹੋ ਗਿਆ ਜੀ? ਮੇਰੀ ਮੇਰੀ ਗੱਲ ਤਾਂ ਸੁਣੋ। ਤੁਸੀਂ ਕਿਹਾ
ਮੇਰੇ ਘਰੋਂ ਨਿਕਲ ਤੂੰ, ਮੇਰੇ ਘਰੋਂ ਨਿਕਲ ਤੂੰ। ਹਜੇ ਪੁੱਛ ਲਿਆ ਕੀ ਹੋ ਗਿਆ? ਮੇਰੇ ਜਾਣ ਤੋਂ ਬਾਅਦ ਘਰੇ ਕੀ ਨੂੰ ਸੱਦਦੀ ਆ ਘਰੇ ਤੂੰ, ਦੱਸ?
ਮੈਂ ਕਿਹਨੂੰ ਸੱਦਣਾ ਜੀ? ਕੀ ਤੁਹਾਡੇ ਦਿਮਾਗ ਨੂੰ ਕੀ ਹੋ ਗਿਆ? ਤੁਸੀਂ ਏਦਾਂ ਬੋਲੀ ਜਾਂਦੇ ਹੋ ਮੈਨੂੰ।
ਹਜੇ ਮੇਰੇ ਮੂਹਰੇ ਗੱਪ ਮਾਰਦੀ ਆ ਤੂੰ।
ਮੈਨੂੰ ਗੱਲ ਤਾਂ ਦੱਸ ਦਿਓ, ਗੱਲ ਕੀ ਹੈ?
ਕਿਹੜੇ ਜਾਨ ਨੂੰ ਬੁਲਾਉਣੀ ਆ, ਕਿਹਨੂੰ ਮੈਸੇਜ ਕਰਦੀ ਆ, ਦੱਸ ਮੈਨੂੰ।
ਮੈਂ ਮੈਸੇਜ ਕੀਤੇ, ਪਰ ਮੈਂ ਤਾਂ ਕਿਸੇ ਨੂੰ ਜਾਣਦੀ ਵੀ ਨਹੀਂ, ਮੈਂ ਤਾਂ ਕਿਸੇ ਨਾਲ ਗੱਲ ਵੀ ਨਹੀਂ ਕੀਤੀ ਕਦੇ।
ਗੱਲ ਨਹੀਂ ਕੀਤੀ। ਬੁਲਬੁਲ
ਹਾਂ ਹਾਂ ਵੀਰੇ,
ਆ ਦਿਖਾਈ ਮਾੜਾ ਜਿਹਾ ਨੂੰ
ਆ ਦੇਖੋ ਮੈਸੇਜ।
ਆਹ ਮੈਸੇਜ ਆ, ਮੈਂ ਕਰਤੇ ਮੈਸੇਜ? ਆਹ ਲੱਛਣ ਕਰਦੀ ਆ ਤੂੰ ਮੇਰੇ ਜਾਣ ਤੋਂ ਬਾਅਦ।
ਨਹੀਂ ਜੀ, ਆਹ ਮੈਸੇਜ ਮੈਂ ਨਹੀਂ ਕੀਤੇ ਹੋਏ, ਬੇਸ਼ੱਕ ਮੇਰੇ ਫੋਨ ਤੇ ਆਏ ਨੇ, ਪਰ ਬੁਲਬੁਲ ਮੈਂ ਮੈਂ ਮੈਸੇਜ ਨਹੀਂ ਕੀਤੇ ਜੀ।
ਤੂੰ ਮੇਰੇ ਘਰੋਂ ਨਿਕਲ ਬਾਹਰ, ਤੂੰ ਤੈਨੂੰ ਕਹਿਤਾ ਨਾ ਮੈਂ।
ਮੈਂ ਤੁਹਾਨੂੰ ਕਹਿਤਾ ਜੀ, ਮੇਰੀ ਗੱਲ ਸੁਣੋ।
ਕੀ ਹੋਇਆ?
ਅੱਛਾ, ਤੂੰ ਬਣਦਾ ਨਾ ਵੱਡਾ ਬਦਮਾਸ਼, ਤੈਨੂੰ ਮੈਂ ਦੱਸਦਾ।
ਉਹ ਬਾਈ, ਮੇਰੇ ਦੇ ਹੱਥ ਨਾ ਬਾਅਦ ਚ ਚੱਕੀ, ਇਹਨਾਂ ਦਾ ਕੋਈ ਕਸੂਰ ਨਹੀਂ, ਬੇਕਸੂਰ ਨੇ ਇਹ।
ਕੀ ਮਤਲਬ ਤੇਰਾ?
ਕਸੂਰ ਨਾ ਬਾਈ ਤੁਹਾਡੀ ਭੈਣ ਦਾ, ਇਹ ਸਾਰਾ ਕੁਝ ਇਹਨੇ ਕਰਾਇਆ, ਇਹਦੀ ਪਲੈਨਿੰਗ ਸੀ ਇਹ, ਤੇ ਮੈਂ ਇਹਦਾ ਬॉयਫ੍ਰੈਂਡ ਆ। ਇਹਨੇ ਨਾ ਬੁਲਾ ਕੇ ਇਲਜ਼ਾਮ ਲਾ ਕੇ ਮੇਰੇ ਫੋਨ ਤੋਂ ਮੈਸੇਜ ਕਰਕੇ ਸਾਰਾ ਕੁਝ ਇਹਨੇ ਕਰਾਇਆ ਤੇ ਇਹਦੀ ਪਲੈਨਿੰਗ ਸੀ ਸਾਰੀ ਇਹ ਬੁਲਬੁਲ ਦੀ। ਹਾਂ ਦੇਖ ਬਾਈ, ਮੇਰੀ ਤੇ ਬੁਲਬੁਲ ਦੀ ਚੈਟ, ਤੇ ਮੈਂ ਇਹਨੂੰ ਛੱਡਣ ਆਉਂਦਾ ਸੀ ਨਾਲੇ, ਤੇ ਇਹਦੇ ਭੈਣ ਦਾ ਕੋਈ ਕਸੂਰ ਨਹੀਂ ਵਿਚਾਰੇ ਦਾ, ਇਹ ਤਾਂ ਨਾ ਕੋਈ ਬਦਲਾ ਲੈਣ ਦੀ ਵਾਰੀ ਨੇ ਸਾਰਾ ਕੁਝ ਇਹਨੇ ਕਰਾਇਆ। ਆਹ ਮੈਸੇਜ ਵੀ ਮੇਰੇ ਫੋਨ ਤੋਂ ਇਹਨੇ ਕਰਾਇਆ ਸਾਰੇ ਨੂੰ। ਬਾਈ ਸਾਰੀ ਆਹ ਗੱਲ ਸੀ ਤੇ ਮੈਂ ਨਹੀਂ ਚਾਹੁੰਦਾ ਵੀ ਮੇਰੀ ਗਲਤੀ ਨਾਲ ਕਿਸੇ ਦਾ ਘਰ ਪੱਟਿਆ ਜਾਵੇ, ਤੇ ਹੋ ਸਕਿਆ ਤਾਂ ਬਾਈ ਮੈਨੂੰ ਮਾਫ ਕਰ ਦਿਓ।
ਜੀ ਕਰਦਾ ਨੂੰ ਮੈਂ ਇੱਥੇ ਮਾਰ ਕੇ ਦੱਬਦਾ। ਆਪਦੀ ਮਾਂ ਵਰਗੀ ਭਾਬੀ ਤੇ ਏਡਾ ਵੱਡਾ ਇਲਜ਼ਾਮ ਲਾਉਂਦੀ ਸੀ, ਕਰਤੂਤ ਤੂੰ ਕਰਦੀ ਸੀ ਇਹ ਸਾਰੀ।
ਵੀਰੇ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਚਲੋ ਕੋਈ ਗੱਲ ਨਹੀਂ ਜੀ, ਤੁਸੀਂ ਹੁਣ ਇੱਥੇ ਹੱਥ ਨਾ ਚੱਕੋ, ਇਹ ਤਾਂ ਗਲਤੀ ਹੋ ਗਈ ਆ। ਨਾਲੇ ਮੈਂ ਨਹੀਂ ਚਾਹੁੰਦੀ ਵੀ ਤੁਸੀਂ ਏਦਾਂ ਰੌਲਾ ਪਾ ਕੇ ਲੋਕਾਂ ਨੂੰ ਤਮਾਸ਼ਾ ਦਿਖਾਓ। ਬਾਕੀ ਵੀਰੇ, ਤੇਰਾ ਬਹੁਤ ਬਹੁਤ ਧੰਨਵਾਦ ਜਿਹੜਾ ਤੂੰ ਟਾਈਮ ਸਿਰ ਆ ਗਿਆ ਤੇ ਮੇਰਾ ਘਰ ਬਚ ਗਿਆ, ਨਹੀਂ ਤੇ ਅੱਜ ਮੈਂ ਬਰਬਾਦ ਹੋ ਜਾਣਾ ਸੀ।
ਚੱਲ ਸੌਰੀ ਬਾਈ, ਤੇ ਮੈਂ ਵੀ ਚੱਲਦਾ ਹੁਣ।
ਬਾਈ, ਤੂੰ ਕਿੱਧਰ ਚੱਲਿਆ?
ਬਾਈ ਮੈਂ ਚੱਲਿਆ ਹੁਣ।
ਜੇ ਤੁਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਹੋ ਨਾ, ਤਾਂ ਮੈਨੂੰ ਇਹ ਰਿਸ਼ਤਾ ਮਨਜ਼ੂਰ ਹੈ।
ਬਾਈ ਮੈਂ ਵਿਆਹ ਕਰਾਉਂ ਇਹਦੇ ਨਾਲ? ਉਹ ਜਿਹਨੇ ਆਪਦੇ ਭਰਾ ਦਾ ਘਰ ਪੱਟਤਾ, ਇੰਨਾ ਕੁਛ ਕਰਤਾ, ਹੁਣ ਮੈਂ ਇਹਦੇ ਨਾਲ ਵਿਆਹ ਕਰਾਉਂ? ਮੇਰੇ ਨਾਲ ਕਿੱਥੇ ਰੇਪ ਚ ਬਾਈ ਇਹਦੀ। ਬਾਈ ਮਾਫੀ ਚਾਹੁੰਦਾ ਮੈਂ।